ਸਤਿ ਸ਼੍ਰੀ ਅਕਾਲ ਦੋਸਤੋ, ਬੁੱਟਰ ਡੀਸੀ ਕੈਫੇ ਚੈਨਲ ਤੇ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਮਾਫੀ ਚਾਹੁੰਦੇ ਹਾਂ ਕਿ ਕੁਝ ਦਿਨਾਂ ਤੋਂ ਆਪਣੀ ਵੀਡੀਓ ਅਪਲੋਡ ਨਹੀਂ ਹੋਈ। ਸੋ ਅੱਜ ਆਪਾਂ ਇੱਕ ਵੀਡੀਓ ਅਪਲੋਡ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਕਿ ਆਪਾਂ ਤੁਹਾਨੂੰ ਲਾਟੈਸਟ ਜੋ ਵੀ ਵੈਕੈਂਸੀਆਂ ਆਪਣੇ ਕੋਲ ਨਿਕਲ ਕੇ ਆਈਆਂ ਹਨ, ਸਾਰਿਆਂ ਦੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਇੱਕੋ ਵੀਡੀਓ ਦੇ ਵਿੱਚ ਹੀ ਪ੍ਰੋਵਾਈਡ ਕਰਵਾਉਣ ਜਾ ਰਹੇ ਹਾਂ, ਉਹ ਵੀ ਬਹੁਤ ਘੱਟ ਸਮੇਂ ਦੇ ਵਿੱਚ। ਸੋ ਜਿਨ੍ਹਾਂ ਦੀ ਮਿਤੀ ਆਪਣੇ ਕੋਲੇ ਜਲਦੀ ਹੀ ਖਤਮ ਹੋਣ ਵਾਲੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਉਹਨਾਂ ਪੋਸਟਾਂ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਆਪਾਂ ਉਹਨਾਂ ਪੋਸਟਾਂ ਬਾਰੇ ਗੱਲ ਕਰਾਂਗੇ ਜੋ ਪੋਸਟਾਂ ਅਜੇ ਪੰਦਰਾਂ ਵੀਹ ਦਿਨ ਹੋਰ ਚੱਲਣਗੀਆਂ। ਸੋ ਆਪਣੇ ਕੋਲੇ ਪੰਜ ਤੋਂ ਦਸ ਪੋਸਟਾਂ ਇਹੋ ਜਿਹੀਆਂ ਨਿਕਲ ਕੇ ਆਈਆਂ ਹਨ, ਜਿਸ ਦੇ ਵਿੱਚ ਕਿ ਅੱਠਵੀਂ, ਦਸਵੀਂ, ਪਲੱਸ ਟੂ ਔਰ ਗ੍ਰੈਜੂਏਸ਼ਨ ਵਾਲੇ ਅਪਲਾਈ ਕਰ ਸਕਦੇ ਹਨ। ਔਰ ਉਹਨਾਂ ਦੀ ਆਪਾਂ ਏਜ ਲਿਮਟ ਵੀ ਦੇਖ ਲੈਂਦੇ ਹਾਂ ਔਰ ਕਿਹੜੀਆਂ-ਕਿਹੜੀਆਂ ਪੋਸਟਾਂ ਰਹਿਣਗੀਆਂ। ਔਰ ਜਿਹੜੇ ਦੋਸਤ ਚੈਨਲ ਤੇ ਨਵੇਂ ਹਨ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਤਾਂ ਜੋ ਅਸੀਂ ਜਦੋਂ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਜਾਏ। ਔਰ ਔਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸਭ ਤੋਂ ਪਹਿਲੀ ਭਰਤੀ ਜਿਹੜੀ ਆਪਣੇ ਕੋਲੇ ਨਿਕਲ ਕੇ ਆਈ ਹੈ, ਸਿੱਖਿਆ ਵਿਭਾਗ Chandigarh, ਜਿਸ ਦੇ ਵਿੱਚ ਆਪਣੇ ਕੋਲੇ ਤਿੰਨ ਸੌ ਛਿਆਨਵੇਂ ਪੋਸਟਾਂ ਨਿਕਲ ਕੇ ਆਈਆਂ ਹਨ ਔਰ ਇਹ ਜੇਬੀਟੀ ਪ੍ਰਾਇਮਰੀ ਟੀਚਰ ਦੀ ਭਰਤੀ ਹੈ। ਔਰ ਇਸ ਦੇ ਵਿੱਚ ਜਿਹੜੀ ਤੁਹਾਡੀ ਯੋਗਤਾ ਚਾਹੀਦੀ ਹੈ, B A plus E T T plus C TET pass ਹੋਣੇ ਚਾਹੀਦੇ ਹੋ ਤੁਸੀਂ। ਔਰ ਇਸ ਦੇ ਵਿੱਚ ਜੋ ਤੁਹਾਡੀ ਉਮਰ ਮੰਗੀ ਗਈ ਹੈ, ਤਾਂ ਉਮਰ ਜਨਰਲ ਦੇ ਲਈ ਇੱਕੀ ਤੋਂ ਸੈਂਤੀ ਸਾਲ ਮੰਗੀ ਗਈ ਹੈ, ਓ ਬੀ ਸੀ ਦੇ ਲਈ ਇੱਕੀ ਤੋਂ ਚਾਲੀ ਸਾਲ ਮੰਗੀ ਗਈ ਹੈ ਔਰ ਐਸ ਸੀ ਦੇ ਲਈ ਇੱਕੀ ਤੋਂ ਤਰਤਾਲੀ ਸਾਲ। ਸੋ ਬਹੁਤ ਵਧੀਆ ਏਜ ਦਾ ਕ੍ਰਾਈਟੇਰੀਆ ਦੱਸਿਆ ਗਿਆ ਹੈ। ਔਰ ਇਸ ਦੇ ਵਿੱਚ ਜੋ ਜਨਰਲ ਦੀ ਫੀਸ ਹੈ ਔਰ ਈ ਡਬਲਯੂ ਐਸ ਅਤੇ ਓ ਬੀ ਸੀ ਦੀ, ਉਹ ਹੈਗੀ ਹੈ ਜੀ ਹਜ਼ਾਰ ਰੁਪਇਆ ਔਰ ਜੋ ਐਸ ਸੀ ਕੈਟਾਗਰੀ ਦੇ ਹਨ, ਉਹਨਾਂ ਦੇ ਤੇ ਹੈਗੀ ਹੈ ਜੀ ਪੰਜ ਸੌ ਰੁਪਇਆ ਫੀਸ। ਔਰ ਇਸ ਦੀ ਜਿਹੜੀ ਆਖਰੀ ਮਿਤੀ ਹੈ, ਉਹ ਉੱਨੀ ਫਰਵਰੀ ਹੈ, ਯਾਨੀ ਕਿ ਕੱਲ੍ਹ ਨੂੰ ਇਹਦੀ ਆਖਰੀ ਮਿਤੀ ਹੈ। ਸੋ ਦੋਸਤੋ, ਜਿਨ੍ਹਾਂ ਨੇ ਅਜੇ ਤੱਕ ਅਪਲਾਈ ਨਹੀਂ ਕੀਤਾ, ਤਾਂ ਜਲਦੀ ਤੋਂ ਜਲਦੀ ਅਪਲਾਈ ਕਰ ਲਓ, ਜਾਂ ਤੁਸੀਂ ਇਹ ਪੋਸਟ ਸਾਡੇ ਕੋਲ ਵੀ ਅਪਲਾਈ ਕਰਵਾ ਸਕਦੇ ਹੋ। ਸਾਡੇ ਕੋਲ ਅਪਲਾਈ ਕਰਾਉਣ ਲਈ ਸਾਡੇ ਦਿੱਤੇ ਗਏ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਔਰ ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਭਰਤੀ ਨਿਕਲ ਕੇ ਆਈ ਹੈ ਜੀ, ਉਹ ਨਿਕਲ ਕੇ ਆਈ ਜੀ ਤਰਨਤਾਰਨ ਕੋਰਟ ਦੇ ਵਿੱਚ ਪੱਕੀ ਭਰਤੀ ਹੈ, ਜਿਸ ਦੇ ਵਿੱਚ ਕਿ ਨੌ ਪੋਸਟਾਂ ਨਿਕਲ ਕੇ ਆਈਆਂ ਹਨ। ਔਰ ਇਸ ਦੇ ਵਿੱਚ ਯੋਗਤਾ ਆਪਾਂ ਨੂੰ ਸਿਰਫ ਅੱਠਵੀਂ ਪਾਸ ਚਾਹੀਦੀ ਹੈ ਔਰ ਦਸਵੀਂ ਪਾਸ ਚਾਹੀਦੀ ਹੈ। ਠੀਕ ਹੈ ਜੀ, ਅੱਠਵੀਂ ਦਸਵੀਂ ਪਾਸ ਜੋ ਵੀ ਕੈਂਡੀਡੇਟ ਹੈ, ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ। ਉਮਰ ਸੀਮਾ ਆਪਾਂ ਦੇਖ ਲੈਂਦੇ ਹਾਂ ਇਹਦੇ ਵਿੱਚ ਜਨਰਲ ਅਠਾਰਾਂ ਤੋਂ ਪੈਂਤੀ ਸਾਲ ਔਰ ਐਸਸੀ ਤੇ ਬੀਸੀ ਚਾਲੀ ਸਾਲ, ਇਹ ਆਪਣੀ ਏਜ ਸੀਮਾ ਦਿੱਤੀ ਗਈ ਹੈ ਜੀ। ਔਰ ਆਖਰੀ ਮਿਤੀ ਇਹਨਾਂ ਫਾਰਮਾਂ ਦੀ ਵੀਹ ਤਰੀਕ ਹੈ ਔਰ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਫਾਰਮ ਨੂੰ ਅਪਲਾਈ ਕਰ ਲੈਣਾ ਹੈ। ਔਰ ਆਫਲਾਈਨ ਇਹ ਫਾਰਮ ਹੈ। ਜੇਕਰ ਤੁਸੀਂ ਇਹ ਫਾਰਮ ਦੀ ਪੀਡੀਐਫ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਪੋਸਟਾਂ ਨੂੰ ਮੁੰਡੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਹਨ। ਸੋ ਹਾਂਜੀ ਦੋਸਤੋ, ਇਸ ਤੋਂ ਬਾਅਦ ਆਪਣੇ ਕੋਲੇ ਆਰਆਰਬੀ ਯਾਨੀ ਕਿ ਰੇਲਵੇ ਭਰਤੀ ਬੋਰਡ Chandigarh ਦੇ ਵੱਲੋਂ ਆਪਣੇ ਕੋਲੇ ਜੋ ਵੈਕੈਂਸੀ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਕਿ ਆਪਣੇ ਕੋਲੇ ਅਸਿਸਟੈਂਟ ਲੋਕੋ ਪਾਇਲਟ ਦੀ ਭਰਤੀ ਨਿਕਲ ਗਈ ਹੈ, ਜਿਸ ਦੇ ਵਿੱਚ ਕਿ ਆਪਣੇ ਕੋਲੇ ਛਪੰਜਾ ਸੌ ਛਿਆਨਵੇਂ ਪੋਸਟਾਂ ਆਈਆਂ ਹਨ। ਸੋ ਇਸ ਦੀ ਆਪਾਂ ਪ੍ਰੋਪਰ ਵੀਡੀਓ ਪਹਿਲਾਂ ਵੀ ਅਪਲੋਡ ਕੀਤੀ ਹੈ, ਤੁਸੀਂ ਉਸ ਨੂੰ ਵੀ ਜਾ ਕੇ ਦੇਖ ਸਕਦੇ ਹੋ। ਸੋ ਇਹਨਾਂ ਪੋਸਟਾਂ ਦੇ ਲਈ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਆਲ ਕੈਂਡੀਡੇਟ ਦੇ ਲਈ ਛੇ ਸੌ ਰੁਪਏ ਔਰ ਐਸ ਸੀ, ਐਸ ਟੀ ਔਰ ਵੋਮੈਨ ਔਰ ਜੋ ਫਿਜ਼ੀਕਲ ਹੈਂਡੀਕੈਪਡ ਆ, ਉਹਨਾਂ ਵਾਸਤੇ ਸਾਢੇ ਤਿੰਨ ਸੌ ਰੁਪਏ। ਔਰ ਏਜ ਲਿਮਟ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਇੱਕ ਸੱਤ ਦੋ ਹਜ਼ਾਰ ਚੌਵੀ ਤੋਂ ਤੁਹਾਡੀ ਏਜ ਮੰਗੀ ਗਈ ਆ ਔਰ ਅਠਾਰਾਂ ਤੋਂ ਤੀਹ ਸਾਲ ਤੱਕ ਦੀ ਤੁਹਾਡੀ ਏਜ ਹੋਣੀ ਚਾਹੀਦੀ ਹੈ। ਔਰ ਕੁਆਲੀਫਿਕੇਸ਼ਨ ਜੋ ਇਸ ਦੇ ਵਿੱਚ ਆਪਣੇ ਕੋਲੇ ਮੰਗੀ ਗਈ ਹੈ ਜੀ, ਦਸਵੀਂ ਪਾਸ ਪਲੱਸ ਆਈਟੀਆਈ ਔਰ ਤੁਹਾਡੀ ਆਈਟੀਆਈ ਜੋ ਐਨਸੀਵੀਟੀ ਔਰ ਐਸਸੀਵੀਟੀ ਬੋਰਡ ਤੋਂ ਹੋਣੀ ਚਾਹੀਦੀ ਹੈ। ਔਰ ਲਾਸਟ ਡੇਟ ਇਹਦੇ ਵਿੱਚ ਆਪਣੇ ਕੋਲੇ ਉੱਨੀ ਫਰਵਰੀ ਹੈ, ਜਾਂ ਕਿ ਯਾਨੀ ਕਿ ਕੱਲ੍ਹ ਦੀ ਤਰੀਕ ਆਪਣੇ ਕੋਲੇ ਲਾਸਟ ਡੇਟ ਹੈ। ਜਿਨ੍ਹਾਂ ਦੋਸਤਾਂ ਨੇ ਹਜੇ ਤੱਕ ਅਪਲਾਈ ਨਹੀਂ ਕੀਤਾ, ਤਾਂ ਜਲਦੀ ਤੋਂ ਜਲਦੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਵਾ ਲਓ।
ਆਰਮੀ ਦੀ ਵੱਡੀ ਭਰਤੀ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਆਰਮੀ ਅਗਨੀਵੀਰ ਦੀ ਦੋ ਹਜ਼ਾਰ ਚੌਵੀ ਦੀ ਨਵੀਂ ਵੈਕੈਂਸੀ ਆਪਣੇ ਕੋਲੇ ਨਿਕਲ ਕੇ ਆ ਚੁੱਕੀ ਹੈ, ਔਰ ਜਿਸ ਦੇ ਵਿੱਚ ਕੀ ਆਪਣੇ ਕੋਲੇ ਜਨਰਲ ਡਿਊਟੀ ਯਾਨੀ ਕਿ ਜੀਡੀ ਦੀ ਪੋਸਟ ਔਰ ਟ੍ਰੇਡਮੈਨ ਦੀਆਂ ਪੋਸਟਾਂ ਨਿਕਲ ਕੇ ਆਈਆਂ ਹਨ। ਔਰ ਇਸ ਦੀ ਆਪਾਂ ਪ੍ਰੋਪਰ ਵੀਡੀਓ ਪਹਿਲਾਂ ਵੀ ਅਪਲੋਡ ਕਰ ਚੁੱਕੇ ਹਾਂ। ਬਾਕੀ ਇਸ ਦੇ ਵਿੱਚ ਆਪਾਂ ਏਜ ਲਿਮਟ ਦੀ ਗੱਲ ਕਰੀਏ ਤਾਂ ਇਕੱਤੀ ਦਸ ਦੋ ਹਜ਼ਾਰ ਚੌਵੀ ਤੋਂ ਤੁਹਾਡੀ ਏਜ ਲਿਮਟ ਉਹ ਮੰਨੀ ਜਾਵੇਗੀ। ਔਰ ਇਸ ਦੇ ਵਿੱਚ ਏਜ ਲਿਮਟ ਆਪਣੀ ਦਿੱਤੀ ਗਈ ਹੈ ਸਾਢੇ ਸਤਾਰਾਂ ਤੋਂ ਇੱਕੀ ਸਾਲ ਤੱਕ ਤੁਹਾਡੀ ਏਜ ਲਿਮਟ ਦਿੱਤੀ ਗਈ ਹੈ, ਔਰ ਕੁਝ ਪੋਸਟਾਂ ਦੇ ਲਈ ਅਠਾਰਾਂ ਸਾਲ ਤੋਂ ਤੇਈ ਸਾਲ ਵੀ ਆਪਣੀ ਏਜ ਲਿਮਟ ਦਿੱਤੀ ਗਈ ਆ। ਸੋ ਉਸ ਦੇ ਲਈ ਇਸ ਤੋਂ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਜਾ ਕੇ ਦੇਖ ਲੈਣਾ ਹੈ। ਔਰ ਯੋਗਤਾ ਇਸ ਦੇ ਵਿੱਚ ਅੱਠਵੀਂ ਦਸਵੀਂ ਪਾਸ ਮੰਗੀ ਗਈ ਹੈ, ਔਰ ਪਲੱਸ ਟੂ ਜੋ ਪਾਸ ਵਿਅਕਤੀ ਹਨ ਜਾਂ ਜੋ ਸਟੂਡੈਂਟ ਪਲੱਸ ਟੂ ਪਾਸ ਹਨ ਤਾਂ ਉਹਨਾਂ ਦੇ ਲਈ ਵੀ ਸਪੈਸ਼ਲ ਪੋਸਟਾਂ ਇਸ ਦੇ ਵਿੱਚ ਅਨਾਉਂਸ ਕੀਤੀਆਂ ਗਈਆਂ ਹਨ। ਸੋ ਉਸ ਦੇ ਲਈ ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਦੇਖ ਲੈਣਾ ਹੈ। ਔਰ ਲਾਸਟ ਡੇਟ ਇਹਦੇ ਵਿੱਚ ਆਪਣੇ ਕੋਲੇ ਇੱਕੀ ਤਿੰਨ ਦੋ ਹਜ਼ਾਰ ਚੌਵੀ ਦਿੱਤੀ ਗਈ ਹੈ। ਸੋ ਇਹਨਾਂ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਪੋਸਟ ਨੂੰ ਅਪਲਾਈ ਕਰ ਲੈਣਾ ਹੈ, ਨਹੀਂ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਪੋਸਟਾਂ ਸਾਡੇ ਤੋਂ ਵੀ ਅਪਲਾਈ ਕਰਵਾ ਸਕਦੇ ਹੋ। ਅਗਲੀ ਵੱਡੀ ਭਰਤੀ ਦੀ ਗੱਲ ਕਰੀਏ ਤਾਂ ਪੋਲਰ ਅਤੇ ਸਮੁੰਦਰੀ ਖੋਜ ਦੇ ਕੇਂਦਰ ਦੇ ਵਿੱਚ ਆਪਣੇ ਕੋਲੇ ਵੱਡੀ ਭਰਤੀ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਕਿ ਮਲਟੀਟਾਸਕਿੰਗ ਸਟਾਫ ਦੀ ਭਰਤੀ ਆਪਣੇ ਕੋਲੇ ਨਿਕਲ ਕੇ ਆਈ ਹੈ। ਔਰ ਇਸ ਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਕੀ ਕ੍ਰਾਈਟੇਰੀਆ ਮੰਗਿਆ ਗਿਆ ਹੈ। ਤਾਂ ਇਸ ਦੇ ਵਿੱਚ ਜੋ application fees for all candidate ਦੇ ਲਈ ਦੋ ਸੌ ਰੁਪਏ ਦਿੱਤੀ ਗਈ ਹੈ, ਔਰ ਐਸ ਸੀ, ਐਸ ਟੀ ਔਰ ਜੋ ਹੈਂਡੀਕੈਪ ਸਟੂਡੈਂਟ ਹਨ ਉਹਨਾਂ ਦੇ ਲਈ ਸੌ ਰੁਪਏ ਫੀਸ ਦਿੱਤੀ ਗਈ ਹੈ। ਔਰ ਏਜ ਲਿਮਟ ਇਸ ਦੇ ਵਿੱਚ ਜੋ ਮੰਗੀ ਗਈ ਹੈ ਆਪਣੀ, ਤਾਂ ਏਜ ਲਿਮਟ ਇਸ ਦੇ ਵਿੱਚ ਅਠਾਰਾਂ ਸਾਲ ਤੋਂ ਸਤਾਈ ਸਾਲ ਤੱਕ ਮੰਗੀ ਗਈ ਹੈ, ਔਰ ਯੋਗਤਾ ਬਿਲਕੁਲ ਹੀ ਘੱਟ ਯਾਨੀ ਕਿ ਦਸਵੀਂ ਪਾਸ ਮੰਗੀ ਗਈ ਹੈ। ਔਰ ਆਖਰੀ ਮਿਤੀ ਇਹਦੇ ਵਿੱਚ ਆਪਣੇ ਕੋਲੇ ਅੱਠ ਮਾਰਚ ਦੋ ਹਜ਼ਾਰ ਚੌਵੀ ਦਿੱਤੀ ਗਈ ਹੈ। ਸੋ ਹਾਂਜੀ ਦੋਸਤੋ, ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਇਸ ਦੇ ਨਾਲ ਹੀ ਇੱਕ ਆਪਣੇ ਕੋਲੇ ਹੋਰ ਭਰਤੀ ਨਿਕਲ ਕੇ ਆਈ ਹੈ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੀ। ਹਾਂਜੀ, ਯੂਪੀਐਸਸੀ ਦੇ ਵਿੱਚ ਆਪਣੇ ਕੋਲੇ ਭਰਤੀ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਕਿ ਸਿਵਲ ਸਰਵਿਸ ਦੀਆਂ ਨਵੀਆਂ ਪੋਸਟਾਂ ਨਿਕਲ ਕੇ ਆਈਆਂ ਨੇ। ਇੱਕ ਹਜ਼ਾਰ ਛਪੰਜਾ ਪੋਸਟਾਂ ਆਪਣੇ ਕੋਲੇ ਨਿਕਲ ਕੇ ਆਈਆਂ ਹਨ। ਔਰ ਐਗਜ਼ਾਮੀਨੇਸ਼ਨ ਫੀ ਦੀ ਜੇ ਆਪਾਂ ਗੱਲ ਕਰੀਏ ਤਾਂ ਅਦਰ ਕੈਂਡੀਡੇਟ ਦੇ ਲਈ ਦੋ ਸੌ ਰੁਪਏ ਔਰ ਐਸ ਸੀ, ਐਸ ਟੀ ਔਰ ਫੀਮੇਲ ਦੇ ਲਈ ਔਰ ਜੋ ਫਿਜ਼ੀਕਲ ਹੈਂਡੀਕੈਪਟ ਹਨ ਉਹਨਾਂ ਦੇ ਲਈ ਓਨਲੀ ਸੌ ਰੁਪਏ ਫੀਸ ਰੱਖੀ ਗਈ ਹੈ। ਔਰ ਏਜ ਲਿਮਟ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਏਜ ਲਿਮਟ ਇੱਕ ਅੱਠ ਦੋ ਹਜ਼ਾਰ ਚੌਵੀ ਤੋਂ ਤੁਹਾਡੀ ਮੰਨੀ ਜਾਵੇਗੀ, ਔਰ ਮਿਨੀਮਮ ਏਜ ਤੁਹਾਡੀ ਜਿਹੜੀ ਇੱਕੀ ਸਾਲ ਤੋਂ ਬੱਤੀ ਸਾਲ ਦੀ ਹੋਣੀ ਚਾਹੀਦੀ ਹੈ। ਔਰ ਯੋਗਤਾ ਇਸ ਦੇ ਵਿੱਚ ਜੋ ਮੰਗੀ ਗਈ ਹੈ ਉਹ ਬੀਏ ਪਾਸ ਮੰਗੀ ਗਈ ਹੈ। ਔਰ ਆਖਰੀ ਮਿਤੀ ਆਪਣੇ ਕੋਲੇ ਪੰਜ ਮਾਰਚ ਦਿੱਤੀ ਹੋਈ ਹੈ ਜੀ। ਪੰਜ ਮਾਰਚ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨਾਂ ਪੋਸਟਾਂ ਨੂੰ ਵੀ ਅਪਲਾਈ ਕਰ ਸਕਦੇ ਹੋ। ਔਰ ਇਸ ਤੋਂ ਬਾਅਦ ਇੱਕ ਹੋਰ ਭਰਤੀ ਆਪਣੇ ਕੋਲ ਨਿਕਲ ਕੇ ਆਈ ਹੈ, ਜੋ ਕਿ ਪੀ ਟ੍ਰਿਪਲ ਐਸ ਬੀ ਵੱਲੋਂ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਕਿ ਲੇਬਰ ਇੰਸਪੈਕਟਰ ਦੇ ਯਾਨੀ ਕਿ ਗ੍ਰੇਡ ਇੱਕ ਦੇ ਵਿੱਚ ਆਪਣੇ ਕੋਲੇ ਪੋਸਟਾਂ ਨਿਕਲ ਕੇ ਆਈਆਂ ਹਨ, ਔਰ ਟੋਟਲ ਬਵੰਜਾ ਪੋਸਟਾਂ ਆਪਣੇ ਕੋਲੇ ਨਿਕਲ ਕੇ ਆਈਆਂ ਹਨ। ਔਰ ਇਸ ਦੇ ਵਿੱਚ qualification bachelor degree in any stream ਦੇ ਵਿੱਚ ਤੁਹਾਡੀ ਹੋਣੀ ਚਾਹੀਦੀ ਆ। ਸੋ ਦੋਸਤੋ, ਇਸ ਦੇ ਫੀਸ ਦੀ ਜੇ ਆਪਾਂ ਗੱਲ ਕਰੀਏ ਤਾਂ ਜਨਰਲ ਦੇ ਲਈ ਇੱਕ ਹਜ਼ਾਰ ਰੁਪਏ ਫੀਸ ਦਿੱਤੀ ਗਈ ਹੈ, ਔਰ ਈ ਡਬਲਯੂ ਐਸ ਔਰ ਐਸ ਸੀ ਬੀ ਸੀ ਦੇ ਲਈ ਦੋ ਸੌ ਪੰਜਾਹ ਰੁਪਏ ਫੀਸ ਦਿੱਤੀ ਗਈ ਹੈ। ਔਰ ਏਜ ਲਿਮਟ ਇਸ ਦੇ ਵਿੱਚ ਜੋ ਮੰਗੀ ਗਈ ਉਹ ਮੰਗੀ ਗਈ ਹੈ ਜੀ ਅਠਾਰਾਂ ਤੋਂ ਸੈਂਤੀ ਸਾਲ ਜਨਰਲ ਦੇ ਲਈ, ਔਰ ਐਸ ਸੀ ਬੀ ਸੀ ਦੇ ਲਈ ਬਿਆਲੀ ਸਾਲ, ਠੀਕ ਹੈ ਜੀ। ਔਰ ਲਾਸਟ ਡੇਟ ਆਪਣੇ ਕੋਲੇ ਜਿਹੜੀ ਇਹਦੀ ਦਿੱਤੀ ਗਈ ਹੈ ਉਹ ਦਿੱਤੀ ਗਈ ਹੈ ਆਪਣੇ ਕੋਲੇ ਗਿਆਰਾਂ ਮਾਰਚ। ਸੋ ਗਿਆਰਾਂ ਮਾਰਚ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਫਾਰਮ ਨੂੰ ਅਪਲਾਈ ਕਰ ਲੈਣਾ ਹੈ। ਬਾਅਦ ਗੱਲ ਕਰਦੇ ਹਾਂ ਕਿ ਪੰਜਾਬ ਯੂਨੀਵਰਸਿਟੀ Chandigarh ਦੀਆਂ ਐਡਮਿਸ਼ਨਾਂ ਦੀ, ਤਾਂ ਐਡਮਿਸ਼ਨਾਂ ਆਪਣੀਆਂ ਸ਼ੁਰੂ ਹੋ ਚੁੱਕੀਆਂ ਹਨ। ਬੀਏ ਦੀ admission, BSc, BCom, B C A ਔਰ ਬੀਐਡ ਦੀ ਐਡਮਿਸ਼ਨ ਜੋ ਕਿ ਓਪਨ ਐਡਮਿਸ਼ਨ ਉਹ ਆਪਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਵਿੱਚ ਸਮੈਸਟਰ ਦੂਜਾ, ਚੌਥਾ ਤੇ ਛੇਵਾਂ, ਦੂਜੇ, ਚੌਥੇ ਤੇ ਛੇਵੇਂ ਸਮੈਸਟਰ ਦੀਆਂ ਜੋ ਕਿ ਰੀਪੇਅਰ ਔਰ ਐਡੀਸ਼ਨਲ ਜਾਂ ਇੰਪਰੂਵਮੈਂਟ ਦੀਆਂ ਜੋ ਤੁਹਾਡੇ ਫਾਰਮ ਉਹ ਆਨਲਾਈਨ ਅਪਲਾਈ ਹੋਣੇ ਸ਼ੁਰੂ ਹੋ ਚੁੱਕੇ ਹਨ ਔਰ ਉਨੱਤੀ ਫਰਵਰੀ ਇਸ ਦੀ ਲਾਸਟ ਡੇਟ ਦਿੱਤੀ ਗਈ ਹੈ। ਉਨੱਤੀ ਫਰਵਰੀ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀਆਂ ਫਾਰਮ ਨੂੰ ਅਪਲਾਈ ਕਰ ਲੈਣਾ ਹੈ। ਔਰ ਇਹ ਹੈ ਜੀ ਆਪਣੀ ਅਖੀਰਲੀ ਪੋਸਟ, ਜਿਸ ਦੇ ਵਿੱਚ ਕਿ ਆਪਣੇ ਕੋਲ ਬਹੁਤ ਹੀ ਵੱਡੀ ਵੈਕੈਂਸੀ ਨਿਕਲ ਕੇ ਆਈ ਹੈ, ਜੋ ਕਿ ਹਰਿਆਣਾ ਪੁਲਿਸ ਦੇ ਵੱਲੋਂ ਆਪਣੇ ਕੋਲੇ ਵੱਡੀ ਵੈਕੈਂਸੀ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਕਿ ਟੋਟਲ ਛੇ ਹਜ਼ਾਰ ਪੋਸਟਾਂ ਆਪਣੇ ਕੋਲੇ ਨਿਕਲ ਕੇ ਆਈਆਂ ਹਨ। ਔਰ ਇਹਨਾਂ ਪੋਸਟਾਂ ਲਈ ਕੀ ਐਲੀਜੀਬਿਲਟੀ ਮੰਗੀ ਗਈ ਹੈ, ਤਾਂ ਮੇਲ ਕਾਂਸਟੇਬਲ ਜਨਰਲ ਡਿਊਟੀ ਦੀਆਂ ਜੋ ਪੋਸਟਾਂ ਆਪਣੇ ਕੋਲੇ ਪੰਜ ਹਜ਼ਾਰ ਨਿਕਲ ਕੇ ਆਈਆਂ ਹਨ ਔਰ ਫੀਮੇਲ ਕਾਂਸਟੇਬਲ ਜਨਰਲ ਡਿਊਟੀ ਪੋਸਟਾਂ ਆਪਣੇ ਕੋਲੇ ਇੱਕ ਹਜ਼ਾਰ ਪੋਸਟ ਨਿਕਲ ਕੇ ਆਈ ਹੈ। ਔਰ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ, ਬੀਸੀ ਔਰ ਓਬੀਸੀ ਅਤੇ ਐਸਸੀ ਦੇ ਲਈ ਸੌ ਰੁਪਏ ਐਪਲੀਕੇਸ਼ਨ ਫੀਸ ਰਹੇਗੀ। ਔਰ ਏਜ ਲਿਮਟ ਜਿਹੜੀ ਤੁਹਾਡੀ ਮੰਨੀ ਜਾਵੇਗੀ, ਇੱਕ ਦੋ ਦੋ ਹਜ਼ਾਰ ਚੌਵੀ ਦੇ ਅਕੋਰਡਿੰਗ ਮੰਨੀ ਜਾਵੇਗੀ। ਔਰ ਜੋ ਏਜ ਲਿਮਟ ਅਠਾਰਾਂ ਸਾਲ ਤੋਂ ਪੱਚੀ ਸਾਲ ਦੇ ਤੁਸੀਂ ਹੋਣੇ ਚਾਹੀਦੇ ਹੋ। ਔਰ ਐਗਜ਼ਾਮ ਸੈਂਟਰ ਜੋ ਤੁਹਾਡਾ ਰਹੇਗਾ, ਉਹ ਚੰਡੀਗੜ੍ਹ ਦੇ ਵਿੱਚ ਰਹੇਗਾ। ਆਖਰੀ ਮਿਤੀ ਇਸ ਦੇ ਵਿੱਚ ਆਪਣੇ ਕੋਲੇ ਇੱਕੀ ਮਾਰਚ ਦੋ ਹਜ਼ਾਰ ਚੌਵੀ ਦਿੱਤੀ ਗਈ ਹੈ। ਔਰ ਯੋਗਤਾ ਇਸ ਦੇ ਵਿੱਚ ਬਿਲਕੁਲ ਹੀ ਘੱਟ, ਯਾਨੀ ਕਿ ਬਾਰ੍ਹਵੀਂ ਪਾਸ ਦਿੱਤੀ ਗਈ ਹੈ। ਔਰ ਜੋ ਕੈਂਡੀਡੇਟ ਪਲੱਸ ਟੂ ਪਾਸ ਹਨ ਔਰ ਅਠਾਰਾਂ ਸਾਲ ਤੋਂ ਪੱਚੀ ਸਾਲ ਦੇ ਵਿੱਚ ਆਉਂਦੇ ਹਨ, ਤਾਂ ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹਨ। ਫੀਸ ਵੀ ਬਹੁਤ ਘੱਟ ਰੱਖੀ ਗਈ ਹੈ। I hope ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜਾਣਕਾਰੀ ਵਾਲੀ ਹੋਵੇਗੀ, ਕਿਉਂਕਿ ਆਪਾਂ ਇਸ ਵੀਡੀਓ ਦੇ ਵਿੱਚ ਸਾਰੀਆਂ ਪੋਸਟਾਂ ਨੂੰ ਅੱਜ ਕਵਰ ਕੀਤਾ ਹੈ, ਜੋ ਕਿ ਪੋਸਟਾਂ ਦੀ ਲਾਸਟ ਡੇਟ ਵੀ ਆ ਗਈ ਹੈ ਔਰ ਜੋ ਪੋਸਟਾਂ ਹਜੇ ਤੱਕ ਇੱਕ ਦੋ ਮਹੀਨਾ ਚੱਲਣਗੀਆਂ। ਸੋ ਸਾਰੀਆਂ ਪੋਸਟਾਂ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਫਿਰ ਵੀ ਜੇਕਰ ਕੋਈ ਵੀ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰਕੇ ਪਤਾ ਕਰ ਸਕਦੇ ਹੋ। ਔਰ ਜਿਹੜੇ ਦੋਸਤਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਨਾਲ ਕਿਸੇ ਹੋਰ ਦੋਸਤ ਦਾ ਵੀ ਫਾਇਦਾ ਹੋ ਸਕੇ। ਸੋ ਮਿਲਦੇ ਰਹਾਂਗੇ ਇਸੇ ਤਰ੍ਹਾਂ ਦੀ ਹੋਰ ਨਵੀਂ ਵੀਡੀਓ ਦੇ ਨਾਲ। Thank you so much.